ਆ ਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਬਹਾਦਰ ਨਗਰ, ਮੈਂ ਅਥਲੈਟਿਕ ਕੋਚ ਗੁਰਜੀਤ ਸਿੰਘ ਸੇਖੋਂ। ਆ ਮੇਰੀ ਗਰਾਉਂਡ ਸ਼ੁਰੂ ਹੁੰਦੀ ਆ। ਮੇਰਾ ਸਾਡਾ ਘਰ ਦਾ ਹੀ ਇੱਕ ਬੰਦਾ ਜਵਾਨ ਸ਼ਹੀਦ ਹੋਇਆ ਦੇਸ਼ ਦੀ ਖਾਤਰ। ਆਹ ਪਿੰਡ ਬਹਾਦਰ ਨਗਰ, ਪਿੰਡ ਬਹਾਦਰ ਨਗਰ ਤੋਂ ਥੱਲੇ ਆਉਂਦੇ ਆ ਗਰਾਉਂਡ। ਇਹ ਜੰਗਲਾਂ 'ਚ ਮੰਗਲ, ਜੰਗਲਾਂ 'ਚ ਮੰਗਲ ਹੋਏ, ਇੱਥੇ ਜੰਗਲਾਂ 'ਚ ਮੰਗਲ ਹੋਏ। ਇਹ ਰਿਕਾਰਡ ਆ ਇੱਕ ਸੌ ਤੇਰਾਂ ਬੱਚਿਆਂ ਦਾ ਜਿਹੜੇ ਗਰਾਊਂਡ ਦੇ ਵਿੱਚੋਂ ਨਿਕਲੇ, ਭਰਤੀ ਹੋਏ। ਇੱਕ ਇੱਕ ਦਿਨ ਵੀ ਮਿਸ ਨਹੀਂ ਕੀਤਾ। ਮੈਂ ਖੁਦ ਨੈਸ਼ਨਲ ਪਲੇਅਰ ਅੱਠ ਸੌ ਮੀਟਰ ਦਾ, ਪੰਦਰਾਂ ਸੌ ਮੀਟਰ ਦਾ। ਕੁੜੀਆਂ ਵੀਹਾਂ ਵੀਹਾਂ ਸਾਲਾਂ ਦੀਆਂ ਬੱਚੀਆਂ ਇੱਥੇ ਮੇਰੇ ਕੋਲ ਲੋਕ ਛੱਡ ਕੇ ਜਾਂਦੇ। ਵੇਖੋ, ਆਵਦੀ ਨੌਜਵਾਨ ਧੀ ਜਿਹੜਾ ਮੇਰੇ ਕੋਲ ਛੱਡ ਗਿਆ, ਤੇ ਇਹ ਕਿਸੇ ਨੂੰ ਸਮਝਾਉਣ ਦੀ ਲੋੜ ਨਹੀਂ। ਹਰ ਇੱਕ ਧੀ ਭੈਣ ਨੂੰ ਆਵਦੀ ਧੀ ਭੈਣ ਸਮਝਿਆ, ਬੱਚਿਆਂ ਨੂੰ ਭਰਾਵਾਂ ਵਾਂਗੂ ਸਮਝਿਆ ਤੇ ਐਨ ਸਖਤ ਮਿਹਨਤ ਕਰਾਈ। ਬੜੀਆਂ ਇੰਟਰਵਿਊਆਂ ਹੋਈਆਂ ਬਹੁਤ ਜ਼ਿਆਦੀਆਂ, ਵੱਡੇ ਵੱਡੇ ਅਫਸਰਾਂ ਨੇ, ਐਸਐਸਪੀ ਤੱਕ, ਡੀਆਈਜੀ ਤੱਕ ਅਵਾਰਡ ਆਫ ਆਨਰ ਦੇ ਦਿੱਤੇ, ਡੀਐਸਪੀ, ਐਸਐਚਓ, ਬਹੁਤ ਬਹੁਤ ਹੀ ਸਤਿਕਾਰ ਮਿਲਦਾ ਰਿਹਾ। ਆ ਜਿਹੜਾ ਹੁਣ ਕੰਮ ਚੱਲਿਆ ਵਾ, ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਚਲਾਇਆ ਬਹੱਤਰ ਘੰਟਿਆਂ ਵਾਲਾ। ਅੱਜ ਛੱਬੀ ਜਨਵਰੀ ਆ, ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਵੀਰਾਂ ਨੂੰ। ਉਹਦੇ ਵਿੱਚ ਦੋ ਹਜ਼ਾਰ ਬਾਈ ਤੋਂ ਲੈ ਕੇ ਆ ਦੋ ਹਜ਼ਾਰ ਛੱਬੀ ਆ ਗਿਆ, ਮੇਰਾ ਨਾਂ ਜੋੜਿਆ ਜਾਂਦਾ ਮਤਲਬ ਕਿ ਕਿਸੇ ਗਰੁੱਪ ਦੇ ਨਾਲ, ਕੁਛ ਬੰਦਿਆਂ ਦੇ ਨਾਂ ਨਾਲ, ਜਿਹੜਾ ਕਿ ਮੈਂ ਦੋ ਹਜ਼ਾਰ ਬਾਈ ਤੋਂ ਲੈ ਕੇ ਸੀਏ ਸਟਾਫ ਅੰਮ੍ਰਿਤਸਰ ਦੋ ਦੋ ਵਾਰੀ, ਸੀਏ ਤਰਨਤਾਰਨ, ਮੋਗਾ, ਮਹਿਣਾ, ਪੱਟੀ, Valtoha, ਹੋਰ ਵੀ ਜਿੰਨੇ ਲਾਗੇ ਬੰਨੇ ਆ, ਜਿੱਥੇ ਜਿੱਥੇ ਵੀ ਸੱਦਿਆ ਜਾਂਦੇ ਰਹੇ। ਮਹੀਨਾ ਮਹੀਨਾ ਮੇਰੇ ਘਰ ਦੇ ਕੈਮਰੇ, ਦੋ ਮੋਬਾਈਲ, ਵਾਈਫ ਤੱਕ ਵੀ ਮੋਬਾਈਲ ਮੈਂ ਦੇ ਦਿੰਦਾ ਰਿਹਾ ਵੀ ਆਹ ਲਓ ਜੀ। ਕਾਰਨ ਇਹ ਸੀ ਵੀ ਜਿਹੜੀ ਗੱਲ ਦਾ ਕਰਕੇ ਮੇਰੇ ਤੇ ਐਲੀਗੇਸ਼ਨ ਲੱਗਦਾ ਰਿਹਾ। ਹੈਰਾਨਗੀ ਤੇ ਦੁੱਖ ਇਹ ਗੱਲ ਦਾ ਵੀ ਉਹ ਗੱਲ ਦੇ ਵਿੱਚ ਖੁਦ ਪ੍ਰਸ਼ਾਸਨ ਖੁਦ ਪ੍ਰਸ਼ਾਸਨ ਪ੍ਰਸ਼ਾਸਨ ਦਾ ਐਸਐਚਓ ਉਹ ਗੱਲ ਦੇ ਵਿੱਚ ਸੀ, ਜਿਹਦੇ ਜਿਹਦੇ ਕਹਿਣ ਤੇ ਉਹ ਉਹ ਗੱਲਬਾਤ ਹੋਈ। ਕਿਸੇ ਦਾ ਭਲਾ ਕਰਨਾ ਸੀ ਮਾਤੜ ਦਾ।
ਚਲੋ ਚੱਲਦਾ ਰਿਹਾ ਕੰਮ, ਚੱਲਦਾ ਰਿਹਾ ਹਰ ਇੱਕ ਥਾਂ ਤੇ। ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ ਚ ਕਿਤੇ ਗਲਤ ਰਾਹ ਪੈ ਗਏ ਹਾਂ। ਬਾਅਦ ਚੋਂ ਅੱਠ ਸਾਲ ਹੋ ਗਏ ਸੀ ਨਾ ਕਿਸੇ ਮਾੜੇ ਬੰਦੇ ਕੋਲ ਖਲੋਤੇ, ਨਾ ਨਸ਼ੇ ਪੱਤੇ ਵਾਲੇ ਕੋਲ, ਕਿਸੇ ਕੋਲ ਨਹੀਂ। ਇਹ ਮੇਰਾ ਪਿੰਡ, ਇਲਾਕਾ ਨਿਵਾਸੀ ਸਭ ਜਾਣਦੇ ਨੇ ਮੇਰੇ ਬਾਰੇ ਚੰਗੀ ਤਰ੍ਹਾਂ। ਇਹ ਗਰਾਊਂਡ ਦਾ ਕਰਕੇ ਲਾਗੇ ਬੰਨੇ ਜਿੰਨੀਆਂ ਅਕੈਡਮੀਆਂ ਸੀ, ਤਰਨ ਤਾਰਨ ਜ਼ਿਲ੍ਹੇ ਤੱਕ, ਅੰਮ੍ਰਿਤਸਰ, ਪਟਿਆਲਿਓਂ ਤੱਕ ਇੱਥੇ ਲੋਕ ਆਉਂਦੇ ਰਹੇ। ਅੱਠ ਅੱਠ ਹਜ਼ਾਰ ਮਹੀਨੇ ਦਾ ਰੁਪਈਆ ਲੈ ਲੈਂਦੇ ਸੀ ਤੇ ਰੇਸ ਕਿਸੇ ਤੋਂ ਨਹੀਂ ਨਿਕਲਦੀ, ਬੱਚਿਆਂ ਤੇ ਲੋਡ ਪਾਉਂਦੇ ਸੀ। ਤੇ ਮੇਰੀ ਫੀਸ ਕੀ ਹੁੰਦੀ ਸੀ? ਸਿਰਫ ਦੋ ਸੌ, ਸੌ ਤੋਂ ਪੰਜ ਸੌ ਰੁਪਈਆ। ਸੌ ਦੇ ਵਿੱਚ ਐਸੀ ਭਾਈਚਾਰਾ ਆ ਜਾਂਦਾ ਸੀ, ਜਰਨਲ ਵੀ। ਤੇ ਜਦੋਂ ਕੋਈ ਭਰਤੀ ਹੁੰਦਾ ਸੀ, ਲੱਡੂਆਂ ਦਾ ਡੱਬਾ ਜੇ ਕੋਈ ਲੈ ਕੇ ਆਉਂਦਾ ਸੀ ਤੇ ਉਹ ਵੀ ਮੈਂ ਇੱਥੇ ਹੀ ਵੰਡ ਕੇ ਜਾਂਦਾ ਰਿਹਾ, ਘਰੇ ਵੀ ਨਹੀਂ ਖੜਦਾ ਰਿਹਾ। ਦੁੱਖ ਇਹ ਗੱਲ ਦਾ ਵੀ ਜਿਹੜੀ ਗੱਲ ਦੇ ਵਿੱਚ ਖੁਦ ਪ੍ਰਸ਼ਾਸਨ ਨੇ ਆਖਿਆ ਹੋਏ ਵੀ ਠੀਕ ਆ, ਅਸੀਂ ਤੇਰੇ ਨਾਲ ਆ, ਆਹ ਕੰਮ ਹੋਣਾ ਚਾਹੀਦਾ, ਉਹ ਪਰਿਵਾਰ ਵੀ ਮੌਜੂਦ ਹਰ ਇੱਕ ਥਾਂ ਤੇ, ਉਹ ਵੀ ਆਪਦੇ ਬਿਆਨ ਪੇਸ਼ ਕਰ ਚੁੱਕੇ ਆ। ਮੇਰੇ ਤੇ ਦਸ ਦਿਨ ਪਹਿਲਾਂ ਇੱਕ ਕਲੰਦਰਾ ਪਾ ਦਿੱਤਾ ਗਿਆ ਸੱਤ ਇਕਵੰਜਾ ਦਾ। ਟਾਈਮ ਦੀ ਟਾਈਮ ਜ਼ਮਾਨਤ ਮਿਲ ਗਈ ਐਸਡੀਐਮ ਪੱਟੀ ਸਾਹਿਬ ਤੋਂ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਪੰਜਾਂ ਦਿਨਾਂ ਪਿੱਛੋਂ ਫਿਰ ਸੱਦ ਲੈਂਦੇ ਆ ਆ ਵੀਹ ਤਰੀਕ ਨੂੰ। ਵੀਹ ਤਰੀਕ ਨੂੰ ਸੱਦ ਕੇ ਫਿਰ ਉਹੀ ਕਲੰਦਰਾ ਸੱਤ ਇਕਵੰਜਾ ਦਾ, ਉਹਦੇ ਵਿੱਚ ਜ਼ਮਾਨਤ ਨਹੀਂ ਮਿਲਦੀ ਤੇ ਆਂਦੇ ਵੀ ਜੇਲ੍ਹ 'ਚ ਜਾਣਾ ਪੈਣਾ। ਪੱਟੀ ਜੇਲ੍ਹ 'ਚ ਗਏ, ਇੰਨਾ ਦੁੱਖ ਹੋਇਆ, ਮਾਂ ਨਾਲ, ਭਰਾ ਨਾਲ, ਦੋ ਮੇਰੀਆਂ ਬੇਟੀਆਂ, ਇੰਨਾ ਦੁੱਖ ਹੋਇਆ ਵੀ ਇੰਨੀ ਸੇਵਾ ਕੀਤੀ, ਇੰਨਾ ਕੁਛ ਕੀਤਾ, ਇੱਕ ਇੱਕ ਰਿਕਾਰਡ ਸਾਂਭ ਕੇ ਰੱਖਿਆ, ਇੱਕ ਇੱਕ। ਜਿਹਦੇ ਵਿੱਚ ਗਰਾਊਂਡ ਦੀ ਸਟਾਰਟਿੰਗ ਕੀਤੀ ਸੀ, ਰਿਲੇ ਆਸ ਤੇ ਡੰਡੇ ਵੀ ਨਹੀਂ ਹੁੰਦੇ, ਪਹਿਲਾਂ ਇਹਨਾਂ ਨਾਲ ਭਜਾਉਂਦਾ ਰਿਹਾ ਪਲੇਅਰ। ਬਾਅਦ ਚੋਂ ਹੌਲੀ ਹੌਲੀ ਆਹ ਚੀਜ਼ਾਂ ਆਈਆਂ। ਆਹ ਮੇਰੀ ਵਰਕ ਵਾਲੀ ਡਾਇਰੀ, ਆਹ ਛੋਟੇ ਬੱਚੇ ਅੰਡਰ ਚੌਦਾਂ, ਦਸ, ਮਤਲਬ ਕਿ ਇਲਾਕੇ ਦੇ ਹਰ ਇੱਕ ਬੱਚੇ ਛੋਟੇ ਤੋਂ ਛੋਟੇ। ਹੁਣ ਸੀਨੀਅਰ ਵਿੱਚ ਆ ਜਾਓ, ਸੀਨੀਅਰ।
ਆ ਮੇਰਾ ਰਿਕਾਰਡ ਸੀਐਮ ਸਾਹਿਬ, ਆ ਮੇਰਾ ਰਿਕਾਰਡ ਮੇਰੀ ਮਿਹਨਤ ਦਾ, ਜਿਹੜੇ ਇੱਕ ਸੌ ਗਿਆਰਾਂ ਤੋਂ ਚੌਦਾਂ ਬੱਚੇ ਦੱਸਣ ਦੇ ਆ ਜਿਹੜੇ ਭਰਤੀ ਹੋਏ ਆ। ਪੀਐਮ ਸਰਦਾਰ ਨਰਿੰਦਰ ਸਿੰਘ ਮੋਦੀ ਜੀ, ਆਹ ਵੇਖੋ ਜੀ ਜਿਹੜੇ ਦੇਸ਼ ਨੂੰ ਰਖਵਾਲੇ ਦਿੱਤੇ ਆ। Tarn Taran district border area Khemkaran, ਆਹ ਰਿਕਾਰਡ ਜੇ ਸਾਰਾ। ਦੁੱਖ ਇਹ ਗੱਲ ਦਾ ਵਾ ਵੀ ਹਰ ਇੱਕ ਚੀਜ਼ ਦੇ ਵਿੱਚ ਸੱਚੇ, ਹਰ ਇੱਕ ਚੀਜ਼ ਦੇ ਵਿੱਚ ਸੱਚੇ ਹੋਣ ਦੇ ਬਾਵਜੂਦ ਵੀ ਆਹ ਚੀਜ਼ਾਂ ਵੇਖਣ ਨੂੰ ਮਿਲ ਗਈਆਂ ਤੇ ਮਨ ਇੰਨਾ ਦੁਖੀ ਹੋਇਆ ਵੀ ਕੋਈ ਹਿਸਾਬ ਨਹੀਂ। ਅੱਜ ਗਰਾਊਂਡ ਦੇ ਬੱਚੇ ਮੈਂ ਸੱਦ ਸਕਦਾ ਹਾਂ, ਕਿਉਂਕਿ ਲੜਕੀਆਂ ਦੀ ਭਰਤੀ ਦੀ ਵੀ ਤਿਆਰੀ ਹੋ ਰਹੀ ਹੈ ਜਿਹੜੀ ਚੱਲ ਰਹੀ ਸੀ, ਕਿਉਂਕਿ ਉਹਨਾਂ ਮੈਨੂੰ ਇਹ ਕੰਮ ਨਹੀਂ ਕਰਨ ਦੇਣਾ ਜਿਹੜਾ ਅੱਜ ਮੈਂ ਫੈਸਲਾ ਲੈ ਰਿਹਾ। ਫੈਸਲਾ ਮੈਂ ਇਹ ਲੈ ਰਿਹਾ ਵੀ ਅੱਜ ਤੋਂ ਬਾਅਦ ਕੋਚਿੰਗ, ਮਿਹਨਤ, ਪ੍ਰੈਕਟਿਸ ਜੋ ਵੀ ਆ ਸਾਰਾ ਕੁਝ ਛੱਡਿਆ। ਆਹ ਪਈਆਂ ਵਿਸਲਾਂ, ਆਹ ਪਈਆਂ ਸਟਾਪ ਵਾਚਾਂ, ਆਹ ਸਾਰੇ ਸਬੂਤ। ਇਹ ਇਸ ਕਰਕੇ ਸਬੂਤ ਰੱਖੇ ਆ ਵੀ ਜੇ ਉੱਦਾਂ ਬੋਲ ਕੇ ਉੱਦਾਂ ਬੋਲ ਕੇ ਦੱਸਦਾ ਤੇ ਲੋਕ ਆਖਣਾ ਇਹ ਆਪਦੇ ਕੋਲੋਂ ਮਾਰੀ ਜਾਂਦਾ। ਮੇਰਾ ਨਾਂ ਗੁਰਜੀਤ ਸਿੰਘ ਸੇਖੋਂ, ਪਿੰਡ ਬਹਾਦਰ ਨਗਰ, ਤਹਿਸੀਲ ਪੱਟੀ, ਜ਼ਿਲ੍ਹਾ ਅੰਮ੍ਰਿਤਸਰ। ਜਿਹੜਾ ਮਰਜ਼ੀ ਆ ਕੇ ਮੇਰੀ ਪਿਛਲੇ ਜੀਵਨ ਕਾਲ ਤੇ ਪੁੱਛ ਸਕਦਾ ਵੀ ਮੈਂ ਕਿਹੜੇ ਹਾਲਾਤਾਂ 'ਚ ਗੁਜ਼ਰਿਆ, ਕਿੱਦਾਂ ਕਿੱਦਾਂ ਕਿਹੜੀਆਂ ਕਿਹੜੀਆਂ ਪੌੜੀਆਂ ਤੇ ਹੋ ਕੇ ਮੈਂ ਮੁੜਿਆ। ਧੰਨਵਾਦ ਉਹ ਸਤਿਗੁਰ ਦਾ। ਬਾਕੀ ਬੱਚਿਓ ਤੁਹਾਨੂੰ ਮੈਂ ਸਾਦਾ, ਤੁਹਾਂ ਮੈਨੂੰ ਇਹ ਕੰਮ ਨਹੀਂ ਕਰਨ ਦੇਣਾ। ਇਹਦਾ ਕਾਰਨ ਇਹੋ ਹੈ, ਕਈਆਂ ਨੇ ਸੋਚਣਾ ਵੀ ਇਹ ਤਾਂ ਕੰਮ ਚੱਲਦੇ ਰਹਿਣੇ ਸੀ ਤੇ ਤੁਸੀਂ ਇਹ ਕੰਮ ਨਹੀਂ ਛੱਡਣਾ। ਇਹ ਕੰਮ ਤਾਂ ਛੱਡਣਾ ਪੈਂਦਾ ਵੀ ਮੇਰੇ ਕਰਕੇ ਅੱਜ ਨਹੀਂ ਤੇ ਭਲਕੇ ਫਿਰ ਇਹਨਾਂ ਬੱਚਿਆਂ ਨੂੰ ਵੀ ਟੌਰਚਰ ਕੀਤਾ ਜਾਊਗਾ। ਆ ਮੈਂ ਗਰਾਊਂਡ ਦੇ ਵਿੱਚ ਖੜਾ ਵਾਂ, ਕਿਸੇ ਦਾ ਮਾੜਾ ਕੀ, ਕਿਸੇ ਨੂੰ ਚੁੰਡੀ ਤੱਕ ਦਾ ਵੀ ਅਹਿਸਾਸ ਹੋਣ ਦਿੱਤਾ ਹੋਵੇ, ਚੁੰਡੀ ਤੱਕ ਦਾ ਵੀ, ਜਿਹੜੀਆਂ ਮਰਨ ਮਰਾਉਣ ਦੀਆਂ ਗੱਲਾਂ ਉਹ ਤਾਂ ਬੜੀ ਦੂਰ ਰਹੀਆਂ, ਬਹੁਤ ਹੀ ਦੂਰ ਚਲੇ ਗਈਆਂ। ਇਸ ਕਰਕੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਬਾਕੀ ਸੀਐਮ ਸਾਹਿਬ, ਮੈਂ ਅੱਤਵਾਦੀ ਪੀੜਤ ਹਾਂ। ਮੇਰੇ ਫਾਦਰ ਸਾਹਿਬ ਅੱਤਵਾਦ ਹੱਥੋਂ ਮਾਰੇ ਗਏ ਸੀ, ਪਿੰਡ ਦੇ ਸਰਪੰਚ ਸੀ, ਬਹੁਤ ਸੇਵਾ ਕੀਤੀ ਉਹਨਾਂ ਇਲਾਕੇ ਦੀ, ਸਰਦਾਰ ਬਲਵੀਰ ਸਿੰਘ, ਉਹਨਾਂ ਬਾਰੇ ਪੁੱਛ ਸਕਦੇ ਜੀ। ਤੇ ਜੇ ਕਿਤੇ ਮਾੜਾ ਸਮੇਂ 'ਚ ਪੈ ਗਏ ਹਾਂ ਗਲਤ ਸੁਸਾਇਟੀ 'ਚ, ਜਲੰਧਰ ਸਪੋਰਟਸ ਕਾਲਜ ਮੈਂ ਪੜ੍ਹਿਆ, ਅੱਠ ਸੌ ਪੰਦਰਾਂ ਸੌ ਮੀਟਰ ਦਾ ਮੈਂ ਨੈਸ਼ਨਲ ਪਲੇਅਰ ਰਿਹਾ। ਤੇ ਜੇ ਮਾੜਾ ਸਮਾਂ ਆਇਆ ਤੇ ਉਹ ਵੀ ਆਪਦਾ ਨੁਕਸਾਨ। ਜਲੰਧਰ ਸਪੋਰਟਸ ਕਾਲਜ ਪੜ੍ਹਿਆ, ਨੈਸ਼ਨਲ ਪਲੇਅਰ ਰਿਹਾ ਤੇ ਵਰਕ ਇਹੋ ਜਿਹਾ ਕਰਾਈਦਾ ਸੀ ਵੀ ਮਾਪੇ ਵੀ ਖੁਸ਼ ਹੋ ਜਾਂਦੇ ਸੀ।
ਢਾਈ ਢਾਈ ਤਿੰਨ ਤਿੰਨ ਸੌ ਦਾ ਜੇ ਸੈੱਟ ਛੱਡਦੇ ਸੀ ਨਾ ਭਰਤੀਆਂ 'ਚ, ਤੇ ਵੱਖਰੇ ਹੀ ਦੀਂਹਦੇ ਸੀ ਬੰਦੇ। ਉਹ ਜਾਂਦੇ ਕੋਚ ਸੇਖੋਂ ਦੇ ਬਹਾਦਰ ਗਰਾਊਂਡ ਦੇ ਬੱਚੇ। ਤੇ ਨਾਲੇ ਇੱਕ ਆਹ ਜਿਹੜੇ ਮੇਰੇ ਤੇ ਭੀੜ ਪਈ ਆ, ਤੇ ਸਾਥ ਤਾਂ ਕਿ ਰਿਸ਼ਤੇਦਾਰਾਂ ਨੇ ਕੀ ਦੇਣਾ ਸੀ, ਹੈਗੇ ਸੀ ਵਿੱਚ ਕੋਈ ਲਾ ਲਓ ਸੱਜਣ ਬੇਲੀ ਸੱਜਣ ਮਿੱਤਰ, ਉਹ ਇੱਕੋ ਹੀ ਗੱਲ ਕਰਕੇ ਘਰਦਿਆਂ ਨੂੰ ਡਰਾਈ ਗਏ, ਇਹਨਾਂ ਨੂੰ ਕਾਊਂਟਰ ਕਰ ਦੇਣਾ ਰਾਤ ਨੂੰ, ਇਹਨਾਂ ਨੂੰ ਕਾਊਂਟਰ ਕਰ ਦੇਣਾ। ਇਹਨਾਂ ਆਖਣਾ ਇਹ ਆ ਉੱਥੇ ਗਿਆ, ਇਹ ਇਹਦੇ ਕੋਲ ਆਹ ਸੀ, ਆਹ ਸੀ। ਪਰ ਮੈਨੂੰ ਪ੍ਰਸ਼ਾਸਨ ਤੇ ਮਾਣ ਸੀ, ਆਪਣੇ ਆਪ ਤੇ ਮਾਣ ਸੀ, ਵਾਹਿਗੁਰੂ ਤੇ ਮਾਣ ਸੀ ਵੀ ਆਪਣੇ ਕੋਲ ਕਿਤੇ ਇਹੋ ਜਿਹਾ ਇਹੋ ਜਿਹੀਆਂ ਚੀਜ਼ਾਂ ਨਾ ਹੈਗੀਆਂ ਤੇ ਨਾ ਵੇਖੀਆਂ। ਦੂਜੇ ਨੰਬਰ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਵੀ ਜਿੱਥੇ ਪਹਿਲਾਂ ਵੀ ਸਾਦੇ ਰਹੇ, ਆਉਂਦੇ ਰਹੇ, ਤੇ ਹੁਣ ਜਿਹੜਾ ਇਹ ਕੇਸ ਹੋਇਆ ਵਾ ਇਹ ਤਾਂ ਚਲੋ ਭੁਗਤਣਾ ਹੀ ਪੈਣਾ। ਬਾਕੀ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਥ ਦਿੱਤਾ, ਤੇ ਜਿਹੜੇ ਨਜਾਇਜ਼ ਉਹਨਾਂ ਦਾ ਉਹਨਾਂ ਦਾ ਕੀ ਸੀ ਘਰੇ ਹੌਸਲਾ ਦੇਣ ਤੇ ਡਰਾਉਂਦੇ ਵੀ ਰਹੇ ਵੀ ਇਹਦਾ ਐਨਕਾਊਂਟਰ ਕਰ ਦੇਣਾ। ਧੰਨਵਾਦ ਉਹਨਾਂ ਵੀਰਾਂ ਦਾ ਵੀ। ਧੰਨਵਾਦ ਮੈਂ ਪ੍ਰਸ਼ਾਸਨ ਦਾ ਵੀ ਕਰਦਾ ਵਾਂ ਜਿਨ੍ਹਾਂ ਨੇ ਕੋਈ ਮੇਰੇ ਨਾਲ ਮਿਸਬਿਹੇਵ ਨਹੀਂ ਕੀਤਾ। ਜੇ ਕਿਸੇ ਨੂੰ ਰਿਕੁਐਸਟ ਕਰੀਦੀ ਵੀ ਉਹ ਵੀ ਆਖ ਆਖ ਦਿੰਦੇ ਵੀ ਅਸੀਂ ਮਜਬੂਰ ਆ। ਕਈ ਇੱਥੋਂ ਤੱਕ ਭੈਣ ਭਰਾ ਮੁਲਾਜ਼ਮ ਸੀ ਜਿਨ੍ਹਾਂ ਦੇ ਮੂੰਹੋਂ ਸੁਣਿਆ ਵੀ ਕੋਚ ਸਾਹਿਬ ਜੀ ਕਰਦਾ ਜਾਂ ਤਾਂ ਰੱਬਾ ਸਾਨੂੰ ਇੱਥੋਂ ਬਦਲੀ ਕਰ ਦੇ, ਕਿਸੇ ਪਾਸੇ ਲਾ ਦੇ, ਤੇ ਜਾਂ ਦੇ ਕੋਚ ਸਾਹਿਬ ਤੁਸੀਂ ਆਸੇ ਪਾਸੇ ਹੋ ਜਾਓ। ਧੰਨਵਾਦ ਉਹਨਾਂ ਵੀਰਾਂ ਦਾ। ਬਾਕੀ ਅੱਤਵਾਦੀ ਪੀੜਤ ਹਾਂ ਸੀਐਮ ਸਾਹਿਬ, ਅੱਜ ਦੂਹਰੀ ਵਾਰ ਅਹਿਸਾਸ ਹੋ ਗਿਆ ਫੇਰ, ਕਿਉਂਕਿ ਉਸ ਟਾਈਮ ਤੇ ਤਾਂ ਨੌਕਰੀਆਂ ਵੀ ਪਰਿਵਾਰਾਂ ਦੇ ਤਿੰਨਾਂ ਤਿੰਨਾਂ ਚੌਂ ਚੌਂ ਮੈਂਬਰਾਂ ਨੂੰ ਮਿਲ ਗਈਆਂ ਸੀ। ਸਾਡੇ ਫਾਦਰ ਸਾਹਿਬ ਪੁਲਿਸ 'ਚ ਵੀ ਰਹੇ ਤੇ ਸਾਡੀਆਂ ਫਾਈਲਾਂ ਪਤਾ ਨਹੀਂ ਕਿੱਥੇ ਦੀ ਕਿੱਥੇ ਹਰ ਇੱਕ ਥਾਂ ਤੇ ਜਾਂਦੇ ਰਹੇ। ਚਲੋ ਕੋਈ ਗੱਲ ਨਹੀਂ। ਬਾਕੀ ਜਿੰਨੇ ਵੀ ਮੇਰੇ ਵੀਰ ਭਰਾ ਇਲਾਕੇ ਦੇ ਆ, ਐਨ ਆਰ ਆਈ ਵੀਰ ਭਰਾ, ਮੇਰੀ ਆਰਥਿਕ ਸਥਿਤੀ ਜਿੰਨੀ ਕੀ ਉਹ ਸਾਰਿਆਂ ਨੂੰ ਪਤਾ, ਮਹਾਰਾਜ ਦੋ ਟਾਈਮ ਦੀ ਰੋਟੀ ਦਿੱਤੀ ਜਾਂਦਾ। ਤੇ ਭੈਣ ਭਰਾਓ, ਇੱਕ ਮਨ 'ਚ ਉਬਾਰ ਉੱਠਿਆ ਸੀ ਵੀ ਜੋ ਆਪ ਨਹੀਂ ਕਰ ਸਕੇ ਇੱਕ ਵਾਰੀ ਕਰਕੇ ਵਿਖਾਉਣਾ ਗਰਾਊਂਡ ਦੇ ਵਿੱਚੋਂ ਲੋਕਾਂ ਨੂੰ, ਲੋਕਾਂ ਨੂੰ ਮੰਜ਼ਿਲ ਤੇ ਪਹੁੰਚਾਉਣਾ, ਤੇ ਉਹ ਕੰਮ ਕੀਤਾ। ਇਸ ਕਰਕੇ ਲਾਸਟ ਦੋ ਲਾਈਨਾਂ। ਅੱਜ ਤੋਂ ਬਾਅਦ ਇਹ ਸਾਰਾ ਮੇਲਾ ਆ ਮੇਰੀ ਗਰਾਊਂਡ ਛੱਡ ਰਹੇ ਆ ਜੀ। ਕੋਈ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਸ਼ਬਦ ਤਾਂ ਮਾਫ ਕਰਨਾ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰਹੋ ਬੱਚਿਓ, ਮਿਹਨਤ ਵੱਲ ਆਪਦੀ ਵੱਲ ਧਿਆਨ ਦਿਓ, ਮਾਂ ਪਿਓ ਦਾ ਨਾਂ ਉੱਚਾ ਕਰਿਓ, ਗਰਾਉਂਡ ਦਾ ਨਾਂ ਉੱਚਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।